ਘਰ ਹੋ ਗਿਆ। ਅਸੀਂ ਕਹਿੰਦੇ ਹਾਂ ਵੀ ਅਸੀਂ ਡਾਕਟਰਾਂ ਨੂੰ ਪੈਸੇ ਦੇਈ ਜਾਂਦੇ ਹਾਂ, ਠੀਕ ਹੈ ਜੀ, ਉਹ ਕਾਹਲੇ ਦਿੰਦੇ ਹਾਂ ਕਿਸੇ ਕਾਰਨ ਕਰਕੇ, ਠੀਕ ਹੈ ਜੀ, ਕਿਉਂਕਿ ਅਸੀਂ ਸਾਫ਼ ਸਫਾਈ ਨਹੀਂ ਰੱਖ ਰਹੇ ਆਲੇ ਦੁਆਲੇ ਦੀ। ਘਰ ਦੇ ਵਿੱਚ ਅਸੀਂ ਸਾਫ਼ ਸਫਾਈ ਕਰ ਲੈਂਦੇ ਹਾਂ, ਜਿਹੜਾ ਬਾਹਰਲਾ ਮਾਹੌਲ ਆ, ਠੀਕ ਹੈ ਜੀ, ਜਾਂ ਸਾਡੇ ਸੜਕਾਂ ਦਾ ਹੋ ਗਿਆ, ਨਹਿਰਾਂ ਦਾ ਹੋ ਗਿਆ, ਸਾਡੇ ਪਿੰਡਾਂ ਦੇ ਆਲੇ ਦੁਆਲੇ ਦਾ ਹੋ ਗਿਆ ਵੀਰੋ, ਠੀਕ ਹੈ ਜੀ, ਅਸੀਂ ਉਹ ਚੀਜ਼ਾਂ ਦਾ ਨਹੀਂ ਧਿਆਨ ਰੱਖ ਰਹੇ। ਜਿਹੜੇ ਬਾਹਰਲੇ ਲੋਕ ਆ, ਠੀਕ ਹੈ ਜੀ, ਉਹ ਧਿਆਨ ਰੱਖ ਰਹੇ ਆ, ਉਹ ਤਾਂ ਕਰਕੇ ਤੰਦਰੁਸਤ ਕਹਿ ਦਈਏ ਜਾਂ ਆਪਾਂ ਕਹਿ ਦਈਏ ਜਾਂ, ਠੀਕ ਹੈ ਜੀ, ਵਧੀਆ ਤਰੀਕੇ ਨਾਲ ਜੀ ਰਹੇ ਆ। ਉਹ ਤਾਂ ਜੀ ਰਹੇ ਆ ਕਿਉਂਕਿ ਉਹ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਦੇ ਆ। ਜਿਹੜੇ ਲੋਕ ਬਾਹਰ ਰਹਿੰਦੇ ਹੋਣੇ ਆ, ਉਹਨਾਂ ਨੂੰ ਪਤਾ ਹੋਣਾ, ਜਾਂ ਬਾਹਰੋਂ ਛੋਟੀਆਂ ਮੋਟੀਆਂ ਕੰਟਰੀਆਂ ਦੇ ਵਿੱਚੋਂ ਵੀ ਆ ਰਹੇ ਆ, ਠੀਕ ਹੈ, ਉਹਨਾਂ ਨੂੰ ਵੀ ਪਤਾ ਹੋਣਾ ਕਿ ਸਾਫ਼ ਸਫਾਈ ਜ਼ਰੂਰੀ ਆ, ਹੈ ਨਾ। ਤੇ ਉਹ ਵੀ ਆ ਕੇ ਆਪਣੇ ਇੱਧਰ ਕੇਅਰ ਨਹੀਂ ਕਰ ਰਹੇ ਕਿਹੜੇ, ਹਾਂ ਬਈ ਉਹ ਵੀ ਇੱਦਾਂ ਸਿੱਟ ਦਿੰਦੇ ਆ ਖਾ ਪੀ ਕੇ, ਇੱਦਾਂ ਲਿਫਾਫੇ ਹੋਏ ਜਾਂ ਹੋਰ ਹੋਏ, ਇੱਦਾਂ ਸਿੱਟ ਦਿੰਦੇ ਆ। ਅੱਜ ਆਪਾਂ ਬੋਲਾਂਗੇ ਇਸ ਚੀਜ਼ 'ਤੇ, ਠੀਕ ਹੈ ਜੀ। ਤੁਸੀਂ ਕਮੈਂਟ ਕਰਕੇ ਜ਼ਰੂਰ ਬੋਲਿਓ, ਕਿਉਂਕਿ ਆਪਣੀ ਐਡੀ ਹੈ ਨਹੀਂ ਮੈਂ ਚੀਜ਼ਾਂ ਤੇ, ਆਪਣਾ ਤਾਂ ਬਲੌਗਿੰਗ ਦਾ ਕੰਮ ਆ, ਠੀਕ ਹੈ ਜੀ। ਇਹ ਤਾਂ ਆਪਾਂ ਤਾਂ ਬਣਾ ਰਿਹਾ ਜਿਹੜੇ ਆਪਣੇ ਲੋਕ ਆ ਉਹ ਕੇਅਰ ਲੈਸ ਹੋ ਸਕਣ, ਹੈ ਨਾ, ਤੇ ਵਧੀਆ ਯਾਨੀ ਕਿ ਆਪਣਾ ਵਾਤਾਵਰਨ ਵਧੀਆ ਰੱਖ ਸਕਣ, ਹੈ ਨਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ ਅੱਗੇ ਬਲੌਗ। ਸਤਿ ਸ਼੍ਰੀ ਅਕਾਲ।
ਲਿਫਾਫੇ ਵਗੈਰਾ ਉੱਦਾਂ ਹੀ ਸੁੱਟ ਦਿੰਦੇ ਆ, ਹਨਾ। ਆਹ ਦੇਖੋ, ਇੱਥੋਂ ਤੱਕ ਕਿ ਇੱਟਾਂ ਵੀ ਸਾਰੀਆਂ ਵਿੱਚ ਸਿੱਟੀਆਂ ਆ, ਦੇਖੋ। ਫੇਰ ਕਹਿੰਦੇ ਪਾਣੀ ਖਰਾਬ ਹੁੰਦਾ, ਪਾਣੀ ਖਰਾਬ ਹੁੰਦਾ। ਆਹ ਚੀਜ਼ਾਂ ਕਰਕੇ ਵੀਰੋ ਪਾਣੀ ਖਰਾਬ ਹੁੰਦਾ, ਠੀਕ ਹੈ ਜੀ, ਤੁਹਾਡੇ ਸਾਹਮਣੇ। ਲਿਫਾਫੇ, ਪ੍ਰਦੂਸ਼ਣ ਹੋਏ ਤੋਂ ਜਾਂ ਸਾਰਾ ਵਿੱਚੇ ਸਿੱਟਿਆ ਆ, ਠੀਕ ਹੈ ਜੀ। ਇਸ ਚੀਜ਼ਾਂ ਕਰਕੇ ਵੀਰੋ ਪਾਣੀ ਖਰਾਬ ਹੁੰਦਾ, ਠੀਕ ਹੈ ਜੀ। ਆਹ ਦੇਖੋ ਕਿੰਨਾ ਸੋਹਣਾ ਬਣਾਇਆ ਗਿਆ, ਦਰਖਤ ਦਰੁਖਤ ਲਾ ਕੇ, ਹਨਾ, ਸਾਰਾ ਹੀ। ਆਹ ਦੇਖੋ ਕੂੜਾ ਵੀ, ਆਹ ਦੇਖੋ ਲਿਫਾਫੇ ਕਿੱਦਾਂ ਸਿੱਟੇ ਹੋਏ ਵੀਰੋ, ਦੇਖੋ। ਲੋਕ ਆਉਂਦੇ ਆ ਘੁੰਮਣ ਫਿਰਨ, ਠੀਕ ਹੈ ਜੀ, ਲਿਫਾਫੇ ਸੁੱਟ ਦਿੰਦੇ ਆ, ਵਾਤਾਵਰਨ ਆਲਾ ਦੁਆਲਾ ਸਾਰਾ ਹੀ ਖਰਾਬ। ਉਹ ਦੇਖੋ ਖੇਤਾਂ ਦੇ ਵਿੱਚ ਵੀ ਲਿਫਾਫੇ ਜਾਂਦੇ ਆ, ਠੀਕ ਹੈ ਜੀ, ਇੱਧਰ ਵੀ ਲਿਫਾਫੇ ਸਿੱਟੇ ਹੋਏ ਆ ਨਹਿਰ ਤੇ। ਕੋਈ ਯਾਰ ਵੀਰੋ ਸਾਫ਼ ਰੱਖਣ ਦਾ ਤਾਂ ਆਪਾਂ ਨੂੰ ਹੈ ਹੀ ਨਹੀਂ ਮਤਲਬ ਆ ਨਾ, ਚੱਕਰ ਤਾਂ ਇਹ ਆ, ਸਾਫ਼ ਤਾਂ ਆਪਣਾ ਇੰਡੀਆ ਰਹਿ ਹੀ ਨਹੀਂ ਸਕਦਾ ਜਾਂ ਪੰਜਾਬ ਨਹੀਂ ਰਹਿ ਸਕਦਾ ਸਾਰਾ ਹੀ। ਤੇ ਪ੍ਰਦੂਸ਼ਣ ਨਾਲ ਕੀਤਾ ਪਿਆ ਨਹੀਂ ਖਰਾਬ, ਠੀਕ ਹੈ ਜੀ। ਕੁਛ ਤੁਹਾਨੂੰ ਪਤਾ ਉੱਦਾਂ ਪ੍ਰਦੂਸ਼ਣ, ਕੁਛ ਆ ਜਿਹੜਾ ਕੂੜਾ ਕਾੜਾ ਲਿਫਾਫੇ ਲਫੂਫੇ ਤੁਰੇ ਫਿਰਦੇ ਆ, ਕੁਛ ਇਹ ਬਿਮਾਰੀਆਂ ਦਾ ਘਰ ਬਣ ਜਾਂਦਾ ਆ, ਠੀਕ ਹੈ ਜੀ। ਤੇ ਜਾਨਵਰ ਵੀ ਇਹਨਾਂ ਖਰਾਬ ਹੁੰਦੇ ਆ, ਉਹ ਏਦਾਂ ਖਰਾਬ ਹੁੰਦੇ ਆ ਜਿਹੜੀਆਂ ਗਾਵਾਂ ਆ ਜਾਂ ਘੁੰਮਦੀਆਂ ਆ, ਠੀਕ ਹੈ ਜੀ। ਤੇ ਆ ਦੇਖੋ ਗਾਵਾਂ ਗੂਵਾਂ ਜਿਹੜੀਆਂ ਘੁੰਮਦੀਆਂ ਆ ਵੀਰੋ, ਉਹ ਸਾਰੀਆਂ ਇਹ ਚੀਜ਼ਾਂ ਖਾਂਦੀਆਂ, ਲਿਫਾਫੇ ਲਫੂਫੇ, ਕੱਪੜੇ ਕੁੱਪੜੇ ਜਿਹੜੇ ਸੁੱਟਦੇ ਆ, ਠੀਕ ਹੈ ਜੀ, ਸਾਰਾ ਹੀ ਇਹ ਚੀਜ਼ਾਂ ਖਾਂਦੇ ਆ, ਠੀਕ ਹੈ ਜੀ। ਉਹਨਾਂ ਦਾ ਮੌਤ ਦਾ ਕਾਰਨ ਵੀ ਇਹ ਚੀਜ਼ਾਂ ਬਣਦੀਆਂ ਵੀਰੋ, ਠੀਕ ਹੈ ਜੀ। ਇਹ ਸਾਰਾ ਸ਼ਾਮ ਦਾ ਘੁੰਮਣ ਦਾ ਵੇਲਾ ਵੀਰੋ ਸਾਰਾ ਹੀ। ਨਹਿਰ ਦੇ ਵਿੱਚ ਵੀਰੋ ਪਾਣੀ, ਜਿਹੜੇ ਬਾਹਰਲੀਆਂ ਨਹਿਰਾਂ ਉਹ ਸਾਰੀਆਂ ਸਾਫ਼ ਆ, ਠੀਕ ਹੈ ਜੀ। ਉਹਦੇ ਵਿੱਚ ਉਹ ਲੋਕ ਆ ਜਿਹੜੇ ਉੱਧਰਲੇ, ਉਹ ਸੁੱਟਣ ਨਹੀਂ ਦਿੰਦੇ ਕੁਛ ਵੀਰੋ। ਇਹ ਇੱਧਰ ਆਪਣੇ ਏਦਾਂ ਆ, ਇੱਧਰ ਜਿਹੜਾ ਮਰਜ਼ੀ ਕੁਛ ਸੁੱਟੀ ਜਾਵੇ, ਲਿਫਾਫੇ ਸੁੱਟ ਜਾਵੇ, ਕੂੜਾ ਸੁੱਟ ਜਾਵੇ ਕੋਈ ਨਹਿਰ ਦੇ ਵਿੱਚ, ਕੋਈ ਕੁੱਖ ਸੁੱਟ ਜਾਵੇ, ਠੀਕ ਹੈ ਜੀ। ਤੇ ਕੋਈ ਕਿਸੇ ਨੂੰ ਮਤਲਬ ਨਹੀਂ ਵੀਰੋ, ਕਿਸੇ ਨੂੰ ਵੀ ਨਹੀਂ ਮਤਲਬ, ਹਨਾ। ਨਹਿਰਾਂ ਤਾਂ ਕਰਕੇ ਦੇਖੋ ਕੂੜਾ ਲਿਫਾਫੇ, ਆਹ ਦੇਖੋ, ਦੇਖੋ, ਇਹ ਬਿਮਾਰੀ ਦੇ ਘਰੇ ਬਣਨੇ ਵੀਰੋ, ਦੱਸੋ ਨਹੀਂ ਬਣਨੇ ਤਾਂ ਫੇਰ ਦੱਸੋ ਹਨਾ। ਵੀਰੋ ਸੁੱਟਿਆ ਹੋਇਆ ਸੀਗਾ ਇਹ ਲਿਫਾਫੇ ਲਫੂਫੇ, ਬਾਅਦ ਤੋਂ ਏਦਾਂ ਹੀ ਥੱਲੇ ਆ ਜਾਂਦੇ, ਬਿਮਾਰੀ ਦਾ ਘਰ ਹੋਰ ਅਟਰ ਪਟਰ, ਠੀਕ ਹੈ ਜੀ। ਸਾਰਾ ਹੀ ਇਹ ਖਰਾਬ ਕਰਦੇ ਆ, ਤੰਗ ਕਰ ਰਹੇ ਆ ਇਹ ਚੀਜ਼ਾਂ ਹਨਾ। ਆਹ ਦੇਖੋ, ਉਹਦਾ ਹੀ ਯਾਨੀ ਕਿ ਸਾਫ਼ ਸਫਾਈ ਦਾ ਸਾਨੂੰ ਕੋਈ ਮਤਲਬ ਨਹੀਂ ਆਪਾਂ ਨੂੰ, ਹਨਾ। ਪਾਣੀ ਆ ਤੁਸੀਂ ਕਹਿੰਦੇ ਆ ਖਰਾਬ ਹੋ ਗਿਆ, ਤੁਸੀਂ ਆਪ ਆਪਣੇ, ਠੀਕ ਹੈ ਜੀ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਤੁਸੀਂ ਆਪ ਖਰਾਬ ਕੀਤਾ ਪਾਣੀ ਨੂੰ, ਠੀਕ ਹੈ ਜੀ। ਆਹ ਆਪਣੇ ਟੈਂਕੀ ਅੱਟੇ ਦੀ, ਠੀਕ ਹੈ ਜੀ, ਤੇ ਉਹ ਲਿਖਿਆ ਹੋਇਆ ਜਲ ਘਰ, ਠੀਕ ਹੈ ਜੀ, ਇੱਥੋਂ ਅੱਟੇ ਨੂੰ ਪਾਣੀ ਜਾ ਰਿਹਾ ਆ, ਹਨਾ, ਮੋਟਰ ਜਿੱਦਾਂ ਲੱਗੀ ਆ। ਪਾਣੀ ਨੂੰ ਅਸੀਂ ਆਪ ਖਰਾਬ ਕਰ ਰਹੇ ਹਾਂ, ਇਹ ਸਾਨੂੰ ਮੰਨਣਾ ਪੈਣਾ, ਠੀਕ ਹੈ ਜੀ। ਆਹ ਦੇਖੋ, ਆਹ ਦੇਖੋ, ਕੂੜਾ ਹੀ ਕੂੜਾ, ਕੂੜਾ ਹੀ ਕੂੜਾ, ਕੂੜਾ ਹੀ ਕੂੜਾ, ਹਨਾ, ਸਾਰੇ ਪਾਸੇ ਹੀ। ਇਹ ਢੇਰ ਬਣਾਇਆ, ਨਹਿਰ ਪੈਂਦੀ ਵੀਰੋ, ਇਹ ਸਾਰਾ ਉੜ ਕੇ ਜਾਂ ਹਨੇਰੀ ਨਾਲ ਸਿੱਧਾ ਨਹਿਰ ਦੇ ਵਿੱਚ। ਅੱਵਲ ਤਾਂ ਨਹਿਰ ਦੇ ਵਿੱਚ ਵੀ ਵੀਰੋ ਬਹੁਤ ਜ਼ਿਆਦਾ ਗੰਦ ਹੁੰਦਾ ਨਾ, ਤੁਹਾਨੂੰ ਪਤਾ ਲਿਫਾਫੇ ਲੋਕ ਉੱਦੇ ਸਿੱਟ ਜਾਂਦੇ ਆ, ਰਾਖ ਵਗੈਰਾ ਹੋਰ ਅਟਰ ਪਟਰ ਕਈ ਕੁਝ ਜਾਣੀ ਕਿ ਸਿੱਟਦੇ ਆ, ਹਨਾ। ਉਹ ਸਾਰਾ ਹੀ ਜਦੋਂ ਪਾਣੀ ਰੁਕਦਾ ਆ, ਉਦੋਂ ਜਮਾਂ ਇੱਕ ਥਾਂ ਹੋ ਜਾਂਦਾ ਵੀਰੋ, ਠੀਕ ਹੈ ਜੀ। ਅੱਵਲ ਤਾਂ ਉਹਦੇ ਵਿੱਚ ਵੀ ਜਿਹੜੇ ਜਾਨਵਰ ਆ ਪਾਣੀ ਦੇ ਵਿੱਚ ਹੁੰਦੇ, ਉਹ ਵੀ ਜਾਣੀ ਕਿ ਉਹਨਾਂ ਦਾ ਵੀ ਨੁਕਸਾਨ ਹੁੰਦਾ ਨਾ ਸਾਰਾ ਹੀ। ਇਹ ਦਰਿਆ ਨੂੰ ਜਾਂਦਾ ਰਾਹ ਆ, ਦੇਖੋ ਕੂੜਾ। ਸਾਨੂੰ ਹੁਣ ਦਰਿਆ ਨੂੰ ਜਾਂਦਾ ਤੁਹਾਡੇ ਸਾਹਮਣੇ ਹੀ ਆ ਵੀਰੋ, ਕੂੜਾ ਹੀ ਕੂੜਾ ਦਿਸ ਰਿਹਾ ਆ ਨਾ ਸਾਰਾ ਹੀ। ਆਹ ਦੇਖੋ, ਕੂੜਾ ਹੀ ਦਿਸ ਰਿਹਾ ਆ, ਹਨਾ। ਇਹ ਸਾਨੂੰ ਆਪ ਵੀਰੋ ਵਾਤਾਵਰਨ ਸਾਫ਼ ਰੱਖਣਾ ਪੈਣਾ, ਆਪਣੇ ਸਿਹਤ ਦਾ ਆਪ ਧਿਆਨ ਰੱਖਣਾ ਪੈਣਾ, ਹਨਾ, ਸਾਰਾ ਹੀ। ਸਿਹਤ ਦਾ ਧਿਆਨ ਆਪਾਂ ਰੱਖਦੇ ਨਹੀਂ, ਠੀਕ ਹੈ ਜੀ। ਤੇ ਕੁਛ ਕੁ ਚੀਜ਼ਾਂ ਕਰਕੇ ਅਸੀਂ ਬਿਮਾਰੀਆਂ ਦਾ ਘਰ ਬਣਾਈ ਜਾਂਦੇ ਆ ਨਾ। ਸਾਡੇ ਸਾਹਮਣੇ ਪੰਜਾਬ 'ਚ ਕਹਿੰਦੇ ਬਿਮਾਰੀ ਬਹੁਤ ਹੋ ਗਈ, ਬਿਮਾਰੀਆਂ ਲੱਗ ਗਈਆਂ ਤੇ ਉਹ ਬਿਮਾਰ ਹੋਈ, ਉਹ ਬਿਮਾਰ ਹੋਈ ਜਾਂਦਾ ਵੀਰੋ। ਕੱਲ੍ਹ ਇਹ ਹੁੰਦੇ ਕਿਉਂਕਿ ਅਸੀਂ ਧਿਆਨ ਨਹੀਂ ਰੱਖ ਰਹੇ ਵਾਤਾਵਰਨ ਦਾ ਆਪਣੇ ਦਾ, ਠੀਕ ਹੈ ਜੀ। ਵਾਤਾਵਰਨ ਅਸੀਂ ਸਾਰਾ ਹੀ ਖਰਾਬ ਕੀਤਾ ਪਿਆ, ਠੀਕ ਹੈ ਜੀ। ਵਾਤਾਵਰਨ ਤਾਂ ਅਸੀਂ ਸਾਰਾ ਹੀ ਖਰਾਬ ਕੀਤਾ ਪਿਆ, ਵਾਤਾਵਰਨ ਕਿੱਦਾਂ ਸੈੱਟ ਰਹਿ ਜੂਗਾ ਦੱਸੋ ਮੈਨੂੰ, ਹਨਾ। ਸਾਰਾ ਹੀ ਆਹ ਦੇਖੋ ਫੇਰ ਕੂੜਾ ਆ ਗਿਆ, ਆਹ ਦੇਖੋ ਫੇਰ ਕੂੜਾ ਆ ਗਿਆ, ਠੀਕ ਹੈ ਜੀ। ਲਿਫਾਫੇ, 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 ਲਿਫਾਫੇ। ਆਹ ਦੇਖੋ ਤੁਹਾਡੇ ਸਾਹਮਣੇ ਹੀ ਆ ਵੀਰੋ, ਕਿੱਦਾਂ ਵਾਤਾਵਰਨ ਸਾਫ਼ ਰਹਿ ਜੂਗਾ ਯਾਰ? ਹੱਦ ਹੋ ਗਈ ਗੱਲ ਵਾਲੀ ਨਾ। ਵਾਤਾਵਰਨ ਤਾਂ ਤਾਂ ਸਾਫ਼ ਰਹੂ ਜੇ ਅਸੀਂ ਸਿੱਟਣ ਦਾ। ਆਹ ਦੇਖੋ ਕੂੜਾ, ਦੇਖੋ ਕਿੱਦਾਂ ਰਹੂਗਾ ਸਾਫ਼, ਇਹ ਦੱਸੋ ਮੈਨੂੰ। ਅਸੀਂ ਨਹੀਂ ਸਾਫ਼ ਰੱਖ ਸਕਦੇ ਹਨਾ, ਚੱਕਰ ਤੇ ਇਹ ਆ, ਕੁਛ ਕੁ ਲੋਕ ਧਿਆਨ ਵੀ ਰੱਖਦੇ ਆ ਹਨਾ, ਤੇ ਘਰਾਂ ਮੂਹਰੇ ਜਾਂ ਘਰ ਦੇ ਵਿੱਚ ਅਸੀਂ ਸਾਫ਼ ਸਫਾਈ ਰੱਖ ਲੈਂਦੇ ਆ। ਜਿਹੜੀਆਂ ਬਾਹਰਲੀਆਂ ਚੀਜ਼ਾਂ ਆ, ਠੀਕ ਹੈ ਜੀ, ਬਾਹਰਲੇ ਰਾਸਤੇ ਆ, ਉਹਨਾਂ ਦਾ ਨਹੀਂ ਅਸੀਂ ਸਾਫ਼ ਸਫਾਈ ਰੱਖ ਸਕਦੇ, ਕਿਉਂਕਿ ਉਹ ਸਾਡੇ ਘਰ 'ਚ ਨਹੀਂ ਪੈਂਦੀ ਹੈ ਨਾ, ਸਾਰਾ ਹਿਸਾਬ ਕਿਤਾਬ ਸਾਰਾ ਹੀ, ਕਿਉਂਕਿ ਉਹ ਬਾਹਰ ਆ ਨਾ। ਜੇ ਘਰ 'ਚ ਹੋਵੇ ਫੇਰ ਤਾਂ ਬੰਦਾ ਕਹਿੰਦਾ ਇੱਥੋਂ ਲਿਫਾਫਾ ਚੱਕ ਓਏ, ਇੱਥੋਂ ਗਲਾਸ ਚੱਕ, ਇੱਥੋਂ ਉਹ ਕਰ, ਇੱਥੋਂ ਆਹ ਕਰ, ਹਨਾ। ਘਰ 'ਚ ਸਾਫ਼ ਸਫਾਈ ਰੱਖਣੀ ਜ਼ਰੂਰੀ ਆ, ਉਹ ਤਾਂ ਚਲੋ ਠੀਕ ਆ ਨਾ, ਬਾਹਰ ਵੀ ਸਾਫ਼ ਸਫਾਈ ਰੱਖਣੀ ਜ਼ਰੂਰੀ ਆ, ਉਹ ਵੀ ਸਾਡਾ ਘਰੇ ਹੀ ਆ ਹਨਾ। ਜਿੱਥੇ ਅਸੀਂ ਰਹਿ ਰਹੇ ਆ, ਜਿਨ੍ਹਾਂ ਲੋਕਾਂ 'ਚ ਵਿਚਰ ਰਹੇ ਆ ਜਾਂ ਹੋਰ, ਉਹ ਵੀ ਸਾਡਾ ਘਰੇ ਹੀ ਆ ਨਾ ਬਾਹਰ ਵੀ, ਉਹਨਾਂ 'ਚ ਵੀ ਸਾਨੂੰ ਸਾਫ਼ ਸਫਾਈ ਰੱਖਣੀ ਪੈਣੀ ਆ ਵੀਰੋ, ਹਨਾ।
ਇਹ ਚੀਜ਼ਾਂ ਨੂੰ ਅਸੀਂ ਹੁਣ ਭੁੱਲੀ ਜਾਂਦੇ। ਅੱਗੇ ਲੋਕ, ਬਾਹਰਲੇ ਲੋਕ ਵੀਰੋ ਪੱਤਾ ਨਹੀਂ ਤੋੜਨ ਦਿੰਦੇ ਜਾਂ ਕਹਿ ਦਈਏ, ਤੁਸੀਂ ਉਹਨਾਂ ਮੂਹਰੇ ਗੋਰਿਆਂ ਦੇ ਜਾਂ ਹੋਰ ਕਿਸੇ ਕੰਟਰੀ 'ਚ ਜਾ ਕੇ ਨਾ ਲਿਫਾਫਾ ਸੁੱਟ ਕੇ ਦੇਖ ਲਿਓ, ਉਹਨਾਂ ਕਹਿਣਾ ਵਟ, ਉਹਨੇ ਕਹਿਣਾ ਚੱਕੋ, ਠੀਕ ਹੈ ਜੀ, ਨਾਲੇ ਚੁਕਾਉਂਦੇ ਆ ਉਹ, ਹਨਾ, ਟੁੱਟ ਕੇ ਪੈਂਦੇ ਉਹ ਰਾਹ ਦੇ ਵਿੱਚ ਵੀ। ਆਪਣੇ ਲੋਕ ਆ ਜਿਹੜੇ, ਉਹ ਜਿੱਥੇ ਦਿਲ ਕਰਦਾ ਖਾ ਪਿਆ ਪੀਤਾ, ਚਲੋ ਜੀ ਉੱਥੇ ਸੁੱਟ ਦਿੱਤਾ। ਆਹ ਝੁੱਗੀਆਂ ਲਾ ਕੇ, ਆਹ ਦੇਖੋ, ਆਹ ਵੀ ਏਦਾਂ ਹੀ ਆ। ਝੁੱਗੀਆਂ ਲਾ ਕੇ ਰਹਿ ਰਹੇ ਆ ਰੋਡ ਦੇ ਲਾਗੇ, ਹਨਾ। ਆਹ ਦੇਖੋ, ਸਾਫ਼ ਸਫਾਈ ਯਾਰ ਹੈ ਹੀ ਨਹੀਂ ਨਾ। ਆਹ ਦੇਖੋ, ਪ੍ਰਦੂਸ਼ਣ ਹੀ ਪ੍ਰਦੂਸ਼ਣ, ਪ੍ਰਦੂਸ਼ਣ ਹੀ ਪ੍ਰਦੂਸ਼ਣ ਸਾਰਾ ਹੀ। ਕਿੱਦਾਂ ਸਾਫ਼ ਸਫਾਈ ਰੱਖ ਲਾਂਗੇ ਯਾਰ, ਇਹ ਹੱਦ ਹੋ ਗਈ ਵੀਰੋ। ਆਹ ਦੇਖ ਲਓ ਗੁਰਾਇਆ ਨੂੰ ਮੈਂ ਆਹ ਰੋਡ ਤੇ ਚੜ੍ਹਨ ਲੱਗਾ ਵੀਰੋ, ਇਹ ਘੱਟੋ ਘੱਟ 3-4 ਕਿਲੋਮੀਟਰ ਦਾ ਫਰਕ ਹੋਣਾ ਵੀਰੋ ਸਾਰਾ ਹੀ। 3-4 ਕਿਲੋਮੀਟਰ ਦੇ ਵਿੱਚ ਤੁਹਾਨੂੰ ਦੇਖ ਲਓ ਕਿੰਨਾ ਕੂੜਾ ਦਿਖਾਤਾ, ਹਨਾ। ਇਹ ਫਿਲੌਰ ਰੋਡ ਆ ਵੀਰੋ, ਫਗਵਾੜਾ ਰੋਡ ਬਣਿਆ, ਠੀਕ ਹੈ ਜੀ। ਰੋਡ ਤੇ ਚੜ੍ਹ ਗਏ ਆਪਾਂ, ਪੰਪ ਨੂੰ ਜਾਣਾ। ਸਾਫ਼ ਸਫਾਈ ਅਸੀਂ ਨਹੀਂ ਰੱਖ ਸਕਦੇ, ਸਾਡਾ ਇਹੀ ਜ਼ਿਆਦਾਤਰ ਅਸੀਂ ਧਿਆਨ ਹੀ ਨਹੀਂ ਰੱਖਣਾ, ਹਨਾ। ਉੱਪਰ ਦੀ ਚੋਰ ਵੀਰੋ ਜਿਹੜੇ ਆ ਉਹ ਖਰਾਬ ਕਰ ਰਹੇ ਆ ਨਾ ਤੇ ਮਾਹੌਲ ਨੂੰ, ਜਾਣੀ ਕਿ ਕਹਿ ਦਈਏ ਜਿੱਦਾਂ ਜਿਹੜੇ ਨਸ਼ੇ ਨੁਸ਼ੇ ਵਾਲੇ ਆ, ਉਹ ਵੀ ਗਲਤ ਚੀਜ਼ ਕਰ ਰਹੇ ਆ ਨਾ। ਕੁਛ ਕੁ ਉਹਨਾਂ ਦਾ ਰੌਲਾ, ਕੁਛ ਇਹ ਚੀਜ਼ਾਂ ਦਾ ਰੌਲਾ, ਇਹ ਅਸੀਂ ਆਪਣਾ ਨੁਕਸਾਨ ਕਰੀ ਜਾਂਦੇ ਆ ਆਪਣੇ ਦੇਸ਼ ਦਾ, ਠੀਕ ਹੈ ਜੀ। ਤੇ ਬਾਕੀ ਤੁਸੀਂ ਦੱਸਿਓ ਕਿੱਦਾਂ ਵਿਚਾਰ ਆ ਆਪਣੇ ਨਾ। ਦੇਸ਼ ਆਪਣਾ ਸਾਫ਼ ਰੱਖਣਾ ਆ, ਫੇਰ ਇਹ ਚੀਜ਼ਾਂ ਸਾਨੂੰ ਕਰਨੀਆਂ ਪੈਣੀਆਂ ਨਾ। ਸਾਨੂੰ ਸੋਚ ਸਮਝ ਕੇ ਕੂੜਾ ਕਟਰ, ਲਿਫਾਫਾ ਲਫੂਫਾ ਸੋਚ ਕੇ ਸੁੱਟਣਾ ਚਾਹੀਦਾ, ਡਸਟਬਿਨ ਲੱਗਣੇ ਚਾਹੀਦੇ ਆ, ਹਨਾ। ਤੇ ਘਰਾਂ 'ਚ ਸਫਾਈ ਰੱਖ ਕੇ ਨਹੀਂ ਇਕੱਲਾ ਚੱਲਦੀ, ਘਰ ਇਹ ਵੀ ਆਪਣਾ ਘਰ ਹੀ ਆ, ਦੇਸ਼ ਵੀ ਇੱਕ ਘਰ ਹੁੰਦਾ, ਸਭ ਤੋਂ ਵੱਡਾ ਘਰ ਜਿਹੜਾ ਹੁੰਦਾ ਉਹ ਦੇਸ਼ ਹੁੰਦਾ ਆਪਣਾ, ਹਨਾ। ਜੇ ਉਹਨੂੰ ਨਹੀਂ ਆਪਾਂ ਸਾਫ਼ ਰੱਖਿਆ, ਦੇਖੋ ਆਹ ਰੋਡ ਆ ਮੇਨ ਰੋਡ ਵੀਰੋ, ਰੋਡ ਤੇ ਜਾਂਦਾ ਪਿਆ ਵਾ, ਜੇ ਉਹਨੂੰ ਨਹੀਂ ਆਪਾਂ ਸਾਫ਼ ਰੱਖਿਆ ਫੇਰ ਕਾਹਦਾ, ਹਨਾ। ਸਾਰਾ ਹੀ ਜਿੱਥੇ ਦਿਲ ਕਰਦਾ ਉੱਥੇ ਹੀ ਆਪਾਂ ਚੀਜ਼ ਸੁੱਟ ਦਿੰਦੇ ਆ। ਵਲੌਗ ਤੇ ਵੀਰੋ ਤਾਂ ਜ਼ਿਆਦਾ ਲੰਬਾ ਹੋ ਜਾਣਾ, ਕਿਉਂਕਿ ਮੈਂ ਚੀਜ਼ਾਂ ਤੁਹਾਨੂੰ ਦਿਖਾ ਲੈਣਾ ਚਾਹੁੰਦਾ ਸੀ ਕਿੰਨੇ ਦਿਨਾਂ ਦਾ। ਹਾਂ, ਤੇ ਕੁਛ ਕੁ ਦਿਨਾਂ ਇਹ ਤੁਹਾਨੂੰ ਚੀਜ਼ਾਂ ਮੈਂ ਦਿਖਾ ਲੈਣਾ ਚਾਹੁੰਦਾ ਸੀ, ਠੀਕ ਹੈ ਜੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਚੀਜ਼ਾਂ ਬਾਰੇ, ਹਨਾ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ। ਹੁਣ ਮੈਂ ਤੇਲ ਪਾਉਣ ਚੱਲਾ, ਤੇਲ ਪਵਾ ਕੇ ਆਪਾਂ ਗੱਲ ਕਰਦੇ ਹਾਂ ਕੀ ਗੱਲਬਾਤ ਹੈ। ਆਹ ਦੇਖੋ, ਤੇਲ ਪਵਾ ਕੇ ਆਪਾਂ ਗੱਲਬਾਤ ਕਰਦੇ। ਦੇਖੋ ਲੱਗੀ ਰੋਡਾਂ ਤੇ ਵੀ ਕੂੜਾ ਉੱਤੇ ਸੁੱਟਿਆ ਵੀ, ਦੇਖੋ ਲਿਫਾਫੇ ਲਿਫਾਫੇ ਆਹ ਤੁਹਾਡੇ ਸਾਹਮਣੇ ਹੀ ਆ। ਤੁਸੀਂ ਇਹ ਚੀਜ਼ ਦੱਸੋ ਰੋਂਗ ਆ ਜਾਂ ਕਿੱਦਾਂ, ਹਨਾ। ਸਾਰੀ ਥੱਲੇ ਕਹਿੰਦੇ ਬਿਮਾਰੀਆਂ ਬਹੁਤ ਜ਼ਿਆਦਾ ਹੋਈ ਜਾਂਦੀਆਂ, ਦਰਖਤਾਂ ਦੀ ਵਜ੍ਹਾ ਨਾਲ ਹੋਈ ਜਾਂਦੀਆਂ ਵੀ, ਉਹ ਦਰਖਤਾਂ ਦੀ ਵਜ੍ਹਾ ਨਾਲ ਨਹੀਂ ਹੁੰਦੀਆਂ, ਠੀਕ ਹੈ ਜੀ। ਦਰਖਤ ਚਲੋ ਫੇਰ ਵੀ ਹੈਗੇ ਆ, ਠੀਕ ਠਾਕ ਆ, ਵਾਤਾਵਰਨ ਸਾਫ਼ ਕਰ ਰਹੇ ਆ। ਜਿਹੜੀਆਂ ਆਹ ਚੀਜ਼ਾਂ ਆ, ਇਹ ਵਾਤਾਵਰਨ ਨਹੀਂ ਸਾਫ਼ ਕਰ ਰਹੀਆਂ, ਇਹ ਸਾਰਾ ਨੁਕਸਾਨ ਕਰ ਰਹੀਆਂ ਆ, ਇਹ ਸਾਨੂੰ ਨੁਕਸਾਨ ਝੱਲਣਾ ਪੈਣਾ। ਠੀਕ ਹੈ ਜੀ। ਵੀ ਉਹ ਜਿਹੜੇ ਰੋਡ ਤੇ ਜਿੱਦਾਂ ਕੋਕ ਵਗੈਰਾ ਪੀਂਦੇ ਆ ਹਨਾ, ਜਾਂ ਹੋਰ ਆਪਾਂ ਕਹਿ ਦਈਏ।